ਅੱਜ ਸਾਦਿਕ ਨੇੜੇ ਪਿੰਡ ਡੋਡ ਵਿਖੇ ਉੱਤਮ ਸਿੰਘ ਬਲਾਕ ਪ੍ਰਧਾਨ ਦੇ ਘਰ ਆਮ ਆਦਮੀ ਪਾਰਟੀ ਦੇ ਫਰੀਦਕੋਟ ਤੋਂ ਉਮੀਦਵਾਰ ਕਰਮਜੀਤ ਅਨਮੋਲ ਤੇ ਉਹਨਾਂ ਦੇ ਨਾਲ ਫਰੀਦਕੋਟ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਵੱਲੋਂ ਵਰਕਰਾਂ ਦੇ ਨਾਲ ਚੋਣਾਂ ਨੂੰ ਲੈ ਕੇ ਵਿਚਾਰ ਵਟਾਂਦਰਾ ਇਹ ਕੀਤੇ ਜਾ ਰਹੇ ਸਨ। ਇਸੇ ਦੌਰਾਨ ਹੀ ਕਿਰਤੀ ਕਿਸਾਨ ਯੂਨੀਅਨ ਤੇ ਭਾਰਤੀ ਕਿਸਾਨ ਯੂਨੀਅਨ ਦੇ ਆਗੂਆਂ ਵੱਲੋਂ ਉਹਨਾਂ ਦੇ ਨਾਲ ਸਵਾਲ ਜਵਾਬ ਆ ਜਿਹੜੇ ਕੀਤੇ ਜਾਣੇ ਸੀ। ਯੂਨੀਅਨ ਦੇ ਆਗੂ ਖੜੇ ਦੇਖ ਕੇ ਫਰੀਦਕੋਟ ਦੇ ਵਿਧਾਇਕ ਤੇ ਕਰਮਜੀਤ ਅਨਮੋਲ ਵੱਲੋਂ ਗੱਡੀ ਰੋਕ ਕੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ। ਆਓ ਤੁਹਾਨੂੰ ਵੀ ਸੁਣਾਉਣੇ ਆ ਉੱਥੋਂ ਦੀ ਵੀਡੀਓ।
ਨਹੀਂ ਜੀ, ਦੇਖੋ ਘਰੇ ਚਿੱਠੀ ਦੇ ਕੇ ਆਏ ਆ।
ਨਹੀਂ ਜੀ, ਮੈਨੂੰ ਪਤਾ, ਮੈਂ ਆ ਵੀਡੀਓ
ਕੋਈ ਗੱਲ ਨਹੀਂ, ਅਸੀਂ
ਤੇ ਇੱਕ ਨਾ ਜੀ, ਜਿਹੜੇ ਸਾਡੇ ਟਰੈਕਟਰ ਤੋੜੇ ਆ, ਹਾਂਜੀ, ਇੱਕੀ ਬਾਈ ਟਰੈਕਟਰ, ਅਜੇ ਤਾਈਂ ਸਰਕਾਰ ਨੇ ਕੁਛ ਨਹੀਂ ਕਰਿਆ, ਉਹਨਾਂ ਦੇ ਪਰਚਾ ਦਰਜ ਕਰਦੇ ਜ਼ਿਆਦਾ ਤੇ ਜਿਹੜੇ ਟਰੈਕਟਰ ਦੀ ਭੰਨ ਤੋੜ ਹੋਈ, ਆਹ ਮੰਗ ਸਾਡੀ।
ਕੋਈ ਗੱਲ ਨਹੀਂ ਇੱਕ ਹੋਰ ਆਈ।
ਦੂਸਰੀ ਇੱਕ ਜੀ ਗੰਨਾ ਮਿਲ ਦਾ ਤੁਸੀਂ ਕਿਹਾ ਸੀਗਾ, ਅਜੇ ਤੱਕ ਉਹ ਤੋਂ ਸਾਡਾ ਬਿਆਨ ਨਹੀਂ ਆਇਆ।
ਹਾਂਜੀ ਹਾਂਜੀ
ਤੁਸੀਂ ਉੱਥੇ ਧਰਨਾ ਲਾ ਕੇ ਬੈਠੇ ਵੀ ਖੰਡ ਮਿੱਲ ਬਚਾਉਣ ਵਾਸਤੇ, ਅੱਜ ਤੁਹਾਨੂੰ ਦੋ ਸਾਲ ਹੋ ਗਏ ਸੱਤਾ ਚ ਆਇਆ ਨੂੰ,
ਹਾਂਜੀ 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 ਹਾਂਜੀ
ਪਿੰਡ
ਅੱਜ ਤੁਸੀਂ ਵਿਧਾਨ ਸਭਾ 'ਚ ਇੱਕ ਵਾਰੀ ਵੀ ਨਹੀਂ ਬੋਲੇ।
ਮੇਰੀ ਬੇਨਤੀ ਸੁਣੋ, ਮੈਂ ਕਿਸਾਨ ਜਿਹੜੀ ਕਮੇਟੀ ਹੈ, ਜਿਹੜੀ ਐਗਰੀਕਲਚਰ ਕਮੇਟੀ, ਉਹਦਾ ਮੈਂਬਰ ਆ।
ਹਾਂਜੀ, ਠੀਕ ਹੈ ਜੀ,
ਅਸੀਂ ਪੰਜਾਬ ਦੀਆਂ ਸਾਰੀਆਂ ਗੱਲਾਂ ਜਿਹੜੀਆਂ ਖੰਡ ਮਿੱਲਾਂ ਬੰਦ ਹੋਈਆਂ, ਉਹਨਾਂ ਦਾ ਜਿਹੜਾ ਸਰਕਾਰ ਨੂੰ ਸਿਫਾਰਿਸ਼ ਕੀਤੀ ਹੈ, ਮੈਂ ਆਪਦੇ ਸਾਈਨਾਂ ਨਾਲ ਕੀਤੀ ਹੈ।
ਤੂੰ ਇੱਧਰ ਦੀ ਆ ਜਾ ਯਾਰ।
ਪੰਜਾਬ ਦੀਆਂ ਜਿਹੜੀਆਂ ਸ਼ੂਗਰ ਮਿੱਲਾਂ ਚੱਲ ਰਹੀਆਂ, ਕਿਉਂਕਿ ਜਿਹੜੀਆਂ ਪ੍ਰਾਈਵੇਟ ਮਿੱਲਾਂ ਉਹ ਖੰਡ ਤੇ ਨਹੀਂ ਚੱਲ ਰਹੀਆਂ, ਖੰਡ ਦਾ ਜਿਹੜਾ ਰੇਟ ਘਟ ਗਿਆ ਤੇ ਉਹਦੇ ਕਰਕੇ ਈਥਨੋਲ ਪਲਾਂਟ ਤੇ ਚੱਲ ਰਹੀ ਹੈ। ਆਪਣੀ ਗੁਰਦਾਸਪੁਰ ਦੀ ਮਿਲ ਦੇ ਵਿੱਚ ਦੋ ਸੌ ਕਰੋੜ ਰੁਪਈਆ ਲਾ ਕੇ ਅਸੀਂ ਇਸ ਸਾਲ ਈਥਨੋਲ ਪਲਾਂਟ ਸ਼ੁਰੂ ਕਰ ਰਹੇ ਹਾਂ। ਅਗਲੇ ਸਾਲ ਜਿਹੜੀਆਂ ਰਹਿ ਗਈਆਂ ਖੰਡ ਮਿੱਲਾਂ ਉਹਨਾਂ ਚੱਲੂਗਾ। ਤੀਜੇ ਪੜਾਅ 'ਚ ਜਿਹੜੀਆਂ ਖੰਡ ਮਿੱਲਾਂ ਪੱਟੀਆਂ ਗਈਆਂ ਉਹ ਖੰਡ ਮਿੱਲਾਂ ਦੁਬਾਰਾ ਚਲਾਵਾਂਗੇ। ਇਹ ਤੁਸੀਂ ਇਹ ਵੇਖ ਲਓ, ਇਹ ਇਹ ਪਲਾਟਾ ਪਲਾਟ ਕਰਤੇ ਸੀ ਪੁੱਡਾ ਨੇ।
ਚਲਾ ਦਿਓ ਜੀ।
ਇੰਤਨਾ ਇੱਕ
ਇੱਕ ਸਵਾਲ
ਕੋਈ ਗੱਲ ਕੋਈ ਗੱਲ
ਨਸ਼ੇ ਤੇ ਕੀ ਆਪਣਾ ਜੀ ਵਿਚਾਰਾ ਜੀ?
ਦੇਖੋ ਸਾਹਿਬ, ਨਸ਼ੇ ਦਾ ਬਹੁਤ ਮੰਦਾ ਹਾਲ ਹੈ ਜੀ।
ਨਸ਼ੇ ਦਾ ਨਸ਼ੇ ਦਾ ਕੀ ਵਿਚਾਰਾ ਜੀ ਆਪਣਾ?
ਚੰਨੀਆਂ ਸ਼ਰੇਆਮ ਵੇਚੀ ਜਾਂਦਾ ਜੀ ਚੰਨੀਆਂ।
ਬਾਬਾ ਜੀ, ਮੇਰੀ ਗੱਲ ਸੁਣੋ, ਦੱਸੋ ਕਿਹੜਾ ਬੰਦਾ ਨਸ਼ਾ ਵੇਚਦਾ?
ਹਾਂਜੀ, ਤੁਹਾਨੂੰ ਨਹੀਂ ਪਤਾ ਜੀ?
ਸਾਰ ਸਿੰਘ ਵੇਚਦਾ ਚੰਨੀਆਂ ਵਾਲਾ ਜੀ,
ਨਹੀਂ ਦੇਖੋ, ਮੈਂ ਇਉਂ ਨਾ ਕਹੋ,
ਤੁਹਾਨੂੰ ਨਹੀਂ ਪਤਾ?
ਛੋਟੇ ਬੰਦੇ ਛੁਡਾ ਕੇ ਲਿਆਉਂਦੇ ਆ ਜੀ।
ਹਾਂਜੀ,
ਇਉਂ ਨਾ ਕਹੋ ਤੁਹਾਨੂੰ ਨਹੀਂ ਪਤਾ, ਤੁਸੀਂ ਦੱਸੋ ਕੌਣ ਵੇਚਦਾ।
ਇੱਕ ਜਣਾ ਗੱਲ ਕਰੋ ਯਾਰ।
ਮੇਰੀ ਗੱਲ ਮੇਰੀ ਗੱਲ ਸੁਣੋ, ਤੁਸੀਂ ਮੈਨੂੰ ਇਹ ਦੱਸੋ ਵੀ ਕਿਹੜਾ ਬੰਦਾ ਵੇਚਦਾ।
ਸਰ ਬੇਨਤੀ ਸੁਣ ਲਓ, ਸਰ ਬੇਨਤੀ ਸੁਣ ਲਓ ਪਹਿਲਾਂ
ਅੱਛਾ ਜੀ।
ਚੰਨੀਆਂ ਵੇਚਦੇ, ਸਾਰ ਸਿੰਘ ਵੇਚਦੇ।
ਤੁਹਾਡੀ ਜਿਹੜੀ ਸੀ
ਜਿਹੜੇ ਬੰਦੇ ਜਿਹੜੇ ਬੰਦੇ ਹਿੱਸਾ ਭਰਦੇ ਉਹ
ਬਾਈ ਜੀ ਨਾਂ ਦੱਸੋ।
ਸਾਰ ਸਿੰਘ ਦਾ ਨਾ
ਵੇਚਦੇ ਆ ਜੀ।
ਹਾਂਜੀ,
ਸਰਜੀਤ ਸਿੰਘ ਦੱਸੀ ਹੈ
ਪਤਾ ਹੈ, ਤੁਹਾਡੇ ਬੰਦੇ ਛੁਡਾ ਕੇ ਲਿਆਉਂਦੇ ਜੀ,
ਤੁਹਾਨੂੰ ਇੱਕੋ ਗੱਲ ਨਵੇੜਾ ਜੀ, ਇੱਕੋ
ਕੌਣ ਛੁਡਾ ਕੇ ਲਿਆ?
ਚੰਨੀਆਂ ਵਾਲੇ ਬੂਟਿਆਂ ਨੂੰ ਛੁਡਾ ਕੇ ਲਿਆਉਂਦੇ ਆ।
ਗੱਲ ਇੱਕੋ ਇੱਕੋ ਗੱਲ ਦੱਸਾਂ ਜੀ,
ਸਵਾਲ ਹੀ ਨਹੀਂ ਪੈਦਾ ਹੁੰਦਾ ਸਾਡੇ ਕੋਲ,
ਸਵਾਲ ਕਿਉਂ ਨਹੀਂ ਪਤਾ ਛੁਡਾਉਂਦੇ ਆ ਜੀ।
ਇੱਕੋ ਗੱਲ ਦੱਸਾਂ ਜੀ, ਜਿਹੜੇ ਬੰਦੇ ਅਕਾਲੀ ਸਰਕਾਰ ਚ ਵੇਚਦੇ ਸੀ, ਜਿਹੜੇ ਕਾਂਗਰਸ ਸਰਕਾਰ ਚ ਵੇਚਦੇ ਸੀ, ਉਹੀ ਆਜ਼ਾਦ ਸਰਕਾਰ ਚ ਵੇਚਦੇ ਆ।
ਹੱਥ ਨੇ ਮੇਲਾ ਲੱਗਿਆ ਹੁੰਦਾ ਉੱਥੇ, ਵੇਖੋ ਤੁਸੀਂ ਜਾ ਕੇ ਪੜੋ
ਸਵਾਲ ਹੀ ਨਹੀਂ ਪੈਦਾ ਹੁੰਦਾ ਜਿਹੜਾ ਕੋਈ ਸਾਡਾ ਬੰਦਾ
ਆ,
ਸਵਾਲ ਪਿਆ ਨਹੀਂ, ਉਹੀ
ਛੁਡਾ ਲਿਆ।
ਬਹੁਤ ਸ਼ਰੇਆਮ ਵੇਖੀ ਜਾਂਦਾ ਜੀ,
ਵੇਚਦੇ ਆ, ਉਹੀ ਵੇਚਦੇ ਆ।
ਨਹੀਂ ਨਹੀਂ ਨਹੀਂ, ਦੇਖੋ ਮੇਰੀ ਬੇਨਤੀ ਸੁਣੋ, ਦੇਖੋ ਛੇ ਸੌ ਕਰੋੜ ਦਾ ਆਪਾਂ ਚਿੱਟਾ ਨਸ਼ਾ ਫੜਾ, ਛੇ ਸੌ ਕਰੋੜ ਦਾ ਰਿਕਾਰਡ ਪੰਜਾਬ ਦੇ ਵਿੱਚ।
ਸ਼ਰੇਆਮ ਵੇਖੀ ਜਾਂਦਾ। ਹੱਥ ਨੇ ਵੇਖੋ, ਬਹੁਤ ਮੰਦਾ ਹਾਲ ਆ।
ਦੇਖੋ ਜਿਹੜਾ ਸਰਕਾਰ ਕਸਰ ਦੀ ਕੱਲ ਰਿਪੋਰਟ ਆਈ ਹੈ, ਛੇ ਸੌ ਕਰੋੜ ਰੁਪਏ ਦਾ ਆਪਾਂ ਨਸ਼ਾ ਫੜਿਆ ਦੋ ਸਾਲਾਂ 'ਚ।
ਤੁਸੀਂ ਬੰਦੇ ਭੇਜ ਕੇ ਵੇਖ ਲਓ, ਸਰਿੰਜਾਂ ਭਰ ਕੇ ਰੱਖੀਆਂ, ਸੌ ਦੀ ਲੋੜ ਸੌ
ਸਰ। ਇੱਕ
ਬੰਦਾ ਵੀ ਫੜਿਆ ਕਿ ਨਸ਼ਾ ਹੀ ਫੜਿਆ ਜੀ ਇਕੱਲਾ?
ਹੱਥ ਨੇ ਮੇਲਾ ਲੱਗਿਆ ਹੁੰਦਾ
ਇੱਕ ਸਵਾਲ ਹੋਰ ਆ ਜੀ,
ਹਾਂਜੀ ਹਾਂਜੀ,
ਜੀ।
ਬੰਦਾ ਵੀ ਫੜਿਆ ਕਿ ਨਸ਼ਾ ਹੀ ਫੜਿਆ ਜੀ ਇਕੱਲਾ?
ਇੱਕ ਮਿੰਟ ਦੱਸੋ ਬਾਈ।
ਇੱਕ ਸਵਾਲ ਹੋਰ ਆ। ਜਦੋਂ ਪਿਛਲਾ ਐਮਐਲਏ ਸੀ, ਕਾਂਗਰਸ ਦੀ ਸਰਕਾਰ ਸੀ, ਤੁਸੀਂ ਜਿਹੜਾ ਸੈਕਟਰੀਏਟ ਵਿੱਚ ਦੀ ਸੜਕ ਆਉਂਦੀ ਸਿਵਲ ਹਸਪਤਾਲ ਕੋਲ, ਉੱਥੇ ਆ ਕੇ ਲਾਈਵ ਹੋਏ ਸੀਗੇ ਵੀ ਇਹ ਕਾਂਗਰਸੀ ਐਮਐਲਏ ਦਾ ਗੁੰਡਾ ਰਾਜ ਆ, ਗੁੰਡਾ ਟੈਕਸ ਆ।
ਹਾਂਜੀ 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 ਹਾਂ ਹਾਂ ਹਾਂ, ਕਿੱਥੇ ਚੱਲਦਾ ਮੈਨੂੰ ਦਿਖਾ ਦਿਓ, ਰੱਸਾ ਲੱਗਾ
ਅੱਜ ਉਹ ਦੁਬਾਰਾ ਉਵੇਂ ਚੱਲੀ ਜਾਂਦਾ, ਇਹਦੇ ਬਾਰੇ ਤੁਸੀਂ ਕੀ
ਸਾਰੇ
ਦਿਖਾ ਨਹੀਂ ਬਿਲਕੁਲ ਨਹੀਂ, ਮੈਂ ਪਰਸੋਂ ਹੀ ਲੰਘ ਕੇ ਆਇਆ।
ਰਸਤਾ ਚੱਲੀ ਜਾਂਦਾ ਜੀ। ਲੰਘਣ ਵਾਲੇ ਬੰਦੇ, ਮੇਰੀ ਗੱਲ ਸੁਣੋ ਸਰ, ਤੁਸੀਂ ਐਮਐਲਏ ਆ।
ਰੱਸਾ ਨਹੀਂ ਲੱਗਿਆ ਅੱਗੇ, ਰੱਸਾ ਲਾ ਕੇ ਅੱਗੇ ਅੱਗੇ ਰੱਸਾ ਲੱਗਿਆ।
ਤੁਹਾਨੂੰ ਤਾਂ ਰੋਡ ਟੈਕਸ, ਤੁਹਾਨੂੰ ਤਾਂ ਰੋਡ ਟੈਕਸ ਵੀ ਮਾਫ ਆ ਜੀ।
ਐਵੇਂ ਨਾ ਯਾਰ, ਦੇਖੋ ਆਪਾਂ ਇੱਕ ਮਿੰਟ ਮੇਰੀ ਗੱਲ ਸੁਣੋ, ਤੁਸੀਂ ਕਿਸਾਨ ਜਥੇਬੰਦੀਆਂ ਯਾਰ, ਤੁਸੀਂ ਇੰਡੀਆ ਲੈਵਲ ਦੀ ਗੱਲ ਕਰੋ, ਤੁਸੀਂ ਮੋਦੀ ਲੈਵਲ ਦੀ ਗੱਲ ਕਰੋ, ਸਮਝ ਗਏ?
ਮੇਰੇ
ਆਹ ਸੜਕ ਆਹ ਆਹ ਬਣ ਰਹੀ ਹੈ ਨੌ ਸਾਢੇ ਨੌ ਸੌ ਕਰੋੜ ਦੀ। ਅਕਾਲੀ ਫੇਲ ਹੋ ਕੇ ਗਏ ਇੱਥੋਂ, ਕਾਂਗਰਸ ਫੇਲ ਹੋ ਕੇ ਗਈ, ਤੁਹਾਡੀ ਕਿਰਪਾ ਨਾਲ ਐਮਐਲਏ ਬਣਿਆ, ਆਹ ਸੜਕ ਬਣੀ ਜਾਂਦੀ ਹੈ।
ਇਹਦੇ ਤੇ ਵੀ ਸਵਾਲ ਲੈ ਲਓ ਜੀ,
ਸਾਢੇ ਨੌ ਸੌ ਕਰੋੜ ਰੁਪਈਆ ਲੱਗਿਆ ਇਸ ਤੇ।
ਇਹਦੇ ਤੇ ਵੀ ਗੱਲ ਸੁਣ ਲਓ ਜੀ।
ਹਾਂਜੀ,
ਅਸੀਂ ਧਰਨਾ ਲਾਇਆ ਸੀਗਾ ਕਿਸਾਨ ਜਥੇਬੰਦੀਆਂ ਸਾਦਕ ਚੌਂਕ 'ਚ, ਸਾਦਕ ਚੌਂਕ 'ਚ ਦੋ ਘੰਟੇ ਦਾ ਜਾਮ ਲਾਇਆ ਸੀ, ਮੁੜ ਕੇ ਤਿੰਨ ਦਿਨ ਦਾ ਅਸੀਂ ਢਲਮਾਲੀ ਕੱਸੀ ਤੇ ਲਾਇਆ।
ਕਿੱਥੇ? ਹਾਂਜੀ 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 ਹਾਂ ਹਾਂ ਲਾਇਆ ਜੀ।
ਤੁਸੀਂ ਸਾਨੂੰ ਉੱਥੇ ਨਿੰਦਕ ਗਿਆ ਜਦੋਂ ਦੁਬਾਰਾ ਉੱਥੇ ਆਏ ਆ, ਕੀ ਆ ਲੋਕ ਨਿੰਦਕ ਖੜੇ।
ਯਾਰ ਮੇਰੀ ਇੱਕ ਗੱਲ ਸੁਣੋ, ਇੱਕ ਮੇਰੀ ਗੱਲ ਸੁਣੋ, ਮੇਰੀ ਇੱਕ ਗੱਲ ਸੁਣੋ, ਜਦੋਂ ਅਸੀਂ ਪਾਸ ਕਰਾ ਕੇ ਸੜਕ ਤੁਹਾਨੂੰ ਚਿੱਠੀਆਂ ਭੇਜਤੀਆਂ, ਫਿਰ ਤੁਸੀਂ ਧਰਨਾ ਕਿਉਂ ਲਾਉਂਦੇ ਹੋ?
ਚਿੱਠੀਆਂ ਤਾਂ ਬਾਅਦ ਚ ਆਈਆਂ ਸਰ।
ਨਾ ਬਿਲਕੁਲ ਤੂੰ ਪਹਿਲਾਂ ਭੇਜੀਆਂ, ਮੈਂ WhatsApp ਤੇ ਭੇਜੀਆਂ ਤੁਹਾਡੇ ਲੀਡਰਾਂ ਨੂੰ ਵੀ ਆਹ ਵੇਖੋ ਬਈ ਸੜਕ ਮੈਂ ਪਾਸ ਕਰਾਤੀ ਹੈ।
ਨਹੀਂ, ਮੇਰੀ ਗੱਲ ਸੁਣੋ, ਅਸੀਂ ਆਹ ਸਾਰੇ ਲੋਕ ਜਿਹੜੇ ਖੜੇ ਨਿੰਦਕ ਹੀ ਆਈ
ਯਾਰ ਜਦੋਂ ਤੁਸੀਂ ਜਾਣਬੁੱਝ ਕੇ ਕਿਹਨੂੰ ਖਰਾਬ ਕਰੋਗੇ? ਜਦੋਂ ਸੜਕ ਪਾਸ ਕਰਾਤੀ, ਆਹ ਸੜਕਾਂ ਦੀ ਕਟਾਈ ਸ਼ੁਰੂ ਹੋ ਗਈ ਸੀ, ਵੀਹ ਵੀਹ ਗਰੁੱਪਾਂ 'ਚ ਵੰਡ ਕੇ ਉਹਦਾ ਕੰਮ ਸ਼ੁਰੂ ਹੋ ਗਿਆ, ਫਿਰ ਫਿਰ ਐਵੇਂ ਧਰਨੇ ਲਾਉਣ ਦਾ ਕੀ?
ਸਰ, ਬਾਅਦ ਚ ਸ਼ੁਰੂ ਹੋਈ ਸਰ, ਬਾਅਦ ਚ ਸ਼ੁਰੂ ਹੋਈ ਆ।
ਨਹੀਂ ਬਿਲਕੁਲ ਨਹੀਂ, ਉਹ ਤੋਂ ਪਹਿਲਾਂ ਟੈਂਡਰ ਲੱਗ ਚੁੱਕੇ ਹੈ।
ਪਹਿਲਾਂ ਅਸੀਂ ਦੋ ਘੰਟੇ, ਮੇਰੀ ਗੱਲ ਸੁਣੋ, ਪਹਿਲਾਂ ਅਸੀਂ ਦੋ ਘੰਟਿਆਂ ਦਾ ਧਰਨਾ
ਹਾਂ ਐ ਨਾ ਕਰਿਆ ਕਰੋ। ਹਾਂ ਨਹੀਂ ਨਹੀਂ
ਐ ਕਿਉਂ ਨਾ ਕਰਿਆ ਕਰੋ।
ਲਾਇਆ, ਉਸ ਤੋਂ
ਨਹੀਂ
ਗੱਲ ਪਤਾ ਕੀ ਆ ਜੀ, ਵੋਟਾਂ ਤੋਂ
ਬਾਅਦ ਤਿੰਨ ਦਿਨਾਂ ਦਾ।
ਓ ਯਾਰ ਖਾਲਸਾ ਇੱਕ ਮਿੰਟ ਓ ਯਾਰ ਐਵੇਂ ਨਾ ਬਿਨਾਂ ਲੋੜ ਤੋਂ ਨਹੀਂ ਕਰ।
ਪਹਿਲਾਂ ਤੁਹਾਡੇ ਕੋਲ ਗੱਲ ਸੁਣੋ ਜੀ। ਹਾਂਜੀ, ਜਿੱਦਾਂ ਜਿਤਾਈ ਦੀ ਗੱਲ ਨਹੀਂ, ਪਹਿਲਾਂ ਤੁਸੀਂ ਹੋਰ ਉਹਨਾਂ ਦਾ ਮਗਰੋਂ ਬਦਲ ਜਾਂਦੇ ਹੁੰਦੇ ਆ।
ਹਾਂ ਨਹੀਂ ਨਹੀਂ ਨਹੀਂ
ਨਹੀਂ ਬਦਲਦੇ, ਤੇਰੇ ਨਾਲ ਆ ਪ੍ਰਧਾਨ, ਕੋਈ ਨਹੀਂ।
ਆਜੋ ਆਜੋ। ਹਾਂ ਲੋੜ ਹੈ ਕਿਉਂਕਿ ਅੱਜ ਮੋਦੀ ਨਾਲ ਲੜ ਰਹੇ ਆ, ਵੱਡੇ ਵੱਡੇ ਲੀਡਰ ਕੈਪਟਨ ਵਰਗੇ, ਬਾਦਲ ਵਰਗੇ ਸਮਝੌਤੇ ਕਰਕੇ ਲੀਡਰ ਜੇਲ੍ਹ ਦੇ ਵਿੱਚ, ਉਸ ਤੋਂ ਬਾਅਦ ਤਕੜੇ ਹੋ ਕੇ ਲੜ ਰਹੇ ਆ ਕਿ ਮੋਦੀ ਦੀ ਸਰਕਾਰ, ਮੋਦੀ ਦੀਆਂ ਜੜ੍ਹਾਂ ਪੱਟਣੀਆਂ। ਅੱਜ ਤੇ ਵੋਟਾਂ ਦਾ ਰਿਜ਼ਲਟ ਆਉਣਾ, ਇਸ ਦੇਸ਼ ਤੋਂ ਮੋਦੀ ਬਾਹਰ ਕਰ ਦੇਣਾ, ਉਹ ਤੁਹਾਡੀ ਕੁਰਬਾਨੀ ਕਰਕੇ ਹੈ। ਕੇਜਰੀਵਾਲ ਸਾਹਿਬ ਦੇ ਜੇਲ੍ਹ ਜਾਣ ਕਰਕੇ ਹੈ, ਕਿਉਂਕਿ ਜੇਲ੍ਹ ਭੇਜ ਕੇ ਮੋਦੀ ਨੇ ਲੋਕਾਂ ਨੂੰ ਦੱਸ ਦਿੱਤਾ, ਹਰ ਬੰਦੇ ਨੂੰ ਸੋਚਣ ਤੇ ਮਜਬੂਰ ਕਰਤਾ ਕਿ ਜੇ ਇੱਕ ਮੁੱਖ ਮੰਤਰੀ ਨੂੰ ਬਿਨਾਂ ਕਸੂਰ ਤੋਂ ਜੇਲ੍ਹ 'ਚ ਭੇਜਿਆ ਜਾ ਸਕਦਾ ਤੇ ਆਮ ਬੰਦੇ ਦੀ ਸਾਡੀ ਕੀ ਔਕਾਤ ਹੈ। ਤੋ ਹਰ ਬੰਦਾ ਇਹ ਸੋਚਦਾ ਹੈ ਕਿ ਮੋਦੀ ਨੂੰ ਲਾਓ ਜੇ ਦੇਸ਼ ਨੂੰ ਬਚਾਉਣਾ ਤਾਂ। ਸੋ ਇਸ ਵਾਸਤੇ ਤਕੜੇ ਹੋ ਕੇ ਕਰਮਜੀਤ ਅਨਮੋਲ ਦੇ ਹੱਥ ਮਜ਼ਬੂਤ ਕਰਨੇ ਆ। ਹੋਰ ਵੀ ਬੜਾ ਕੁਝ ਦੱਸਣ ਵਾਲਾ ਹੈ, ਸਾਰਾ ਦਿਨ ਲੱਗੇ ਰਹੀਏ ਸਰਕਾਰ ਦੀਆਂ ਪ੍ਰਾਪਤੀਆਂ ਨਹੀਂ ਗਿਣਾਈਆਂ ਜਾ ਸਕਦੀਆਂ। ਤੋ ਅੱਜ ਜਿਹੜੀ ਅੱਜ ਲੋੜ ਹੈ, ਤਕੜੇ ਹੋ ਕੇ ਘਰ ਘਰ ਜਾ ਕੇ ਲੋਕਾਂ ਨੂੰ ਸਮਝਾਉਣ ਦੀ ਲੋੜ ਹੈ। ਅਕਾਲੀਆਂ ਤੇ ਕਾਂਗਰਸੀਆਂ ਨੇ ਸਵਾਏ ਸਾਡਾ ਨੁਕਸਾਨ ਕਰਨ ਤੋਂ, ਬੀਜੇਪੀ ਤਾਂ ਸਾਡੀ ਹੈ ਹੀ ਦੁਸ਼ਮਣ ਹੈ, ਉਹ ਤਾਂ ਸਿੱਧੀ ਸਾਨੂੰ ਟੱਕਰਦੀ ਹੈ। ਅੱਜ ਵੀ ਸਾਡੇ ਵੀਹ ਕਿਸਾਨਾਂ ਦੀ ਮੌਤ ਹੁਣ ਵੀ ਬਾਰਡਰ ਤੇ ਹੋ ਚੁੱਕੀ ਹੈ, ਇੱਕ ਨੌਜਵਾਨ ਦੇ ਸਿੱਧੀ ਗੋਲੀ ਮਾਰਤੀ ਹੈ ਤੇ ਸੱਤ ਸੌ ਲਾਸ਼ਾਂ ਸਾਡੇ ਸ਼ਹੀਦਾਂ ਨੂੰ ਅਸੀਂ ਦਿੱਲੀ ਦੇ ਬਾਰਡਰ ਤੋਂ ਲੈ ਕੇ ਤੇ ਬੀਜੇਪੀ ਦੀ ਸਾਨੂੰ ਦੇਣ ਹੈ। ਸੋ ਇਸ ਵਾਸਤੇ ਵੀਰੋ ਤਕੜੇ ਹੋ ਕੇ ਲੜਾਈ ਲੜਨੀ ਹੈ। ਕੋਈ ਗੱਲ ਨਹੀਂ, ਆ ਜਿਹੜਾ ਇੱਕ ਮਹੀਨਾ ਹੈ ਉਸ ਤੋਂ ਬਾਅਦ ਆ ਬੀਜੇਪੀ ਬੀਜੇਪੀ ਸਭ ਈਡੀ ਊਡੀ ਸਭ ਖਤਮ ਕਰ ਦਿਆਂਗੇ, ਲੋਕਾਂ ਨੂੰ ਉਹ ਉਹ ਰਾਜ ਮਿਲੂਗਾ। ਇਹ ਕਹਿੰਦੇ ਸੀ ਨਾ ਉਹ ਬਰਗਾੜੀ ਦਾ ਦਾ ਜਿਹੜਾ ਇਨਸਾਫ ਨਹੀਂ ਮਿਲਦਾ, ਉਹ ਬਣਾਏ ਹੋਏ ਮੁਰਜਮ, ਉਹ ਫਿਰਦੇ ਅਦਾਲਤਾਂ 'ਚ ਤਰੀਕਾਂ ਭੁਗਤ ਕੇ।
ਜਿਹੜੇ ਕਹਿੰਦੇ ਸੀ ਜੀ ਸਰ ਲਿਆਓ ਸਾਹਮਣੇ, ਉਹ ਲਿਆਂਦਾ ਪਿਆ ਸਾਹਮਣੇ। ਤੁਹਾਨੂੰ ਸਭ ਨੂੰ ਪਤਾ ਕਿਹੜੇ ਕਿਹੜੇ ਬੰਦੇ ਜਿਹੜੇ ਅਦਾਲਤਾਂ ਦੇ ਵਿੱਚ ਤਰੀਕਾਂ ਭੁਗਤ ਰਹੇ ਸੀ। ਇੰਨੀਆਂ ਬੇਨਤੀਆਂ ਕਰਦਾ, ਤੁਹਾਡੇ ਤੋਂ ਰਜ਼ਾ ਲੈਂਦੇ ਔਰ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਆਪਾਂ ਸਾਰੇ ਇਕੱਠੇ ਹੋ ਕੇ ਇਸ ਜਿਹੜੀ ਜੰਗ ਜਿਹੜੀ ਲੜਨੀ ਹੈ ਮੋਦੀ ਦੇ ਖਿਲਾਫ, ਉਹ ਲੜ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਬੇਨਤੀ ਕਰੂੰਗਾ ਬਾਈ ਕਰਮਜੀਤ ਅਨਮੋਲ ਜੀ ਨੂੰ।
ਬਾਈ ਗੁਰਦਿੱਤ ਸਿੰਘ ਜੀ, ਐਮਐਲਏ ਫਰੀਦਕੋਟ, ਬਾਈ ਡਾਕਟਰ ਮਨਜੀਤ ਸਿੰਘ ਸੂਬੇਦਾਰ ਸਾਹਿਬ, ਉਮਰੀਆਣਾ ਸਾਹਿਬ, ਬਾਕੀ ਜਿੰਨੇ ਵੀ ਦਰਜਾ ਦਰਜਾ ਅਹੁਦੇਦਾਰ ਸਾਹਿਬਾਨ, ਮੇਰੇ ਸਾਹਮਣੇ ਬੈਠੇ ਬਜ਼ੁਰਗ, ਮੇਰੇ ਭਰਾ, ਮੇਰੀਆਂ ਭੈਣਾਂ, ਮੇਰੀਆਂ ਮਾਵਾਂ ਤੇ ਬੱਚਿਓ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਜੇ ਮੈਂ ਪੰਜਾਬ ਸਰਕਾਰ ਦੇ ਕੰਮਾਂ ਦੀ ਗੱਲ ਕਰਾਂ ਤਾਂ ਮੈਨੂੰ ਲੱਗਦਾ ਇੱਥੇ ਹੀ ਰਾਤ ਪੈ ਜਾਣੀ ਹੈ। ਇੰਨੇ ਕੰਮ ਕੀਤੇ ਆ ਦੋ ਸਾਲਾਂ 'ਚ, ਜਿੰਨੇ ਦੋ ਸਾਲਾਂ 'ਚ ਮਾਨ ਸਰਕਾਰ ਨੇ ਕੰਮ ਕੀਤੇ ਆ। ਤੁਸੀਂ ਮੇਰੇ ਨਾਲ ਸਿਆਣੇ ਬੈਠੇ, ਉਮਰ 'ਚ ਵੀ ਵੱਡੇ ਹੋ, ਸਿਆਣਪ 'ਚ ਵੀ ਵੱਡੇ ਹੋ, ਤੁਹਾਨੂੰ ਆਪ ਪਤਾ ਹੈ ਕਿ ਇੰਨੇ ਸੱਤਰ ਸਾਲਾਂ 'ਚ ਨਹੀਂ ਹੋਏ ਕੰਮ ਜਿੰਨੇ ਸਿਰਫ ਦੋ ਸਾਲਾਂ 'ਚ ਹੋਏ। ਚਾਹੇ ਉਹ ਨੌਕਰੀਆਂ ਦੀ ਗੱਲ ਲੈ ਲਓ, ਜਿਹੜੀਆਂ ਬਿਆਲੀ ਹਜ਼ਾਰ ਤੋਂ ਵੱਧ ਨੌਕਰੀਆਂ ਮਿਲੀਆਂ, ਨਾ ਕਿਸੇ ਦੀ ਸਿਫਾਰਿਸ਼, ਨਾ ਕਿਸੇ ਨੂੰ ਪੈਸਾ ਦਿੱਤਾ, ਨਾ ਕੋਈ ਇਹ ਦੇਖਿਆ ਵੀ ਕਿਸੇ ਐਮਐਲਏ ਦਾ ਖਾਸ ਹੈ, ਨਾ ਮੰਤਰੀ ਦਾ ਖਾਸ ਹੈ। ਦੇਖਿਆ ਤਾਂ ਬੱਚਿਆਂ ਦਾ ਸਰਟੀਫਿਕੇਟ, ਬੱਚਿਆਂ ਦੀ ਯੋਗਤਾ, ਬੱਚਿਆਂ ਦੀ ਕਾਬਲੀਅਤ, ਜਿਹੜੇ ਬੱਚਿਆਂ ਦਾ ਹੱਕ ਬਣਦਾ ਸੀ ਉਹਨਾਂ ਨੂੰ ਨੌਕਰੀਆਂ ਦਿੱਤੀਆਂ। ਕੋਈ ਹੱਥ ਖੜਾ ਕਰਕੇ ਕਹਦੇ ਜੇ ਕਿਸੇ ਦਾ ਇੱਕ ਪੈਸਾ ਲੱਗਿਆ ਹੋਵੇ ਜਾਂ ਕਿਸੇ ਨੇ ਕਿਸੇ ਤੋਂ ਸਿਫਾਰਿਸ਼ ਕਰਾਈ ਹੋਵੇ। ਐਦਾਂ ਦੀ ਨਿਰਪੱਖ ਸੋਚ ਰੱਖਣ ਵਾਲੀ ਸਰਕਾਰ, ਜਿਹੜੀ ਅਸਲ ਦੇ ਵਿੱਚ ਜੋ ਚਾਹੀਦਾ, ਜਿਹੜੇ ਪਹਿਲਾਂ ਕੀ ਹੁੰਦਾ ਸੀ, ਜਿਹੜੇ ਤੇਤੀ ਜਾਂ ਚਾਲੀ ਪਰਸੈਂਟ ਵਾਲੇ ਬੱਚੇ ਉਹਨਾਂ